ਜਦੋਂ ਵੀ ਕਿਸੇ ਦੇ ਉੱਤੇ ਕੋਈ ਆਫਤ ਆਉਂਦੀ ਆ ਤਾਂ ਸਿੱਖ ਕੌਮ ਦੇ ਅਜਿਹੇ ਯੋਧੇ ਨੇ ਜਿਹੜੇ ਹਮੇਸ਼ਾ ਆਪਣੀ ਜਾਨ ਤਲੀ ਤੇ ਧਰ ਕੇ ਉਹਨਾਂ ਦੀ ਮਦਦ ਕਰਨ ਦੇ ਲਈ ਜਾਂਦੇ ਨੇ। ਇੱਕ ਅਜਿਹੀ ਸੰਸਥਾ ਜਿਸ ਦਾ ਨਾਮ ਹੈ Khalsa Aid, ਕਦੇ ਵੀ ਮਦਦ ਕਰਨ ਦੇ ਵਿੱਚ ਪਿੱਛੇ ਨਹੀਂ ਹਟੀ, ਭਾਵੇਂ ਕਿ ਉਹ ਗੁਰਦਾਸਪੁਰ ਦੇ ਵਿੱਚ ਮਕੌੜਾ ਪੱਤਣ ਤੋਂ ਪਾਰ ਪਾਕਿਸਤਾਨ ਦੇ ਨਾਲ ਲੱਗਦੇ ਉਹ ਸੱਤ ਪਿੰਡਾਂ ਤੱਕ ਆਪਣਾ ਜੋ ਮਦਦ ਦਾ ਸਮਾਨ ਪਹੁੰਚਾਉਣ ਦੀ ਗੱਲ ਹੋਵੇ ਜਾਂ ਫਿਰ ਹੁਣ ਜਿਵੇਂ ਤ੍ਰਿਪੁਰਾ ਦੇ ਵਿੱਚ ਹੜ੍ਹਾਂ ਦੇ ਹਾਲਾਤ ਨੇ, ਤਬਾਹੀ ਮਚਾਈ ਹੋਈ ਆ, ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ, ਤੇ ਉੱਥੋਂ ਉਹ ਇਹਨਾਂ ਦੇ ਕੋਲ ਇੱਕ ਰਿਕੁਐਸਟ ਆਈ, ਸੰਦੇਸ਼ ਪਹੁੰਚਿਆ, ਤਾਂ ਜਦੋਂ ਸੰਦੇਸ਼ ਪਹੁੰਚਿਆ ਤਾਂ ਟਰੱਕ ਦੇ ਟਰੱਕ ਸਮਾਨ ਦੇ ਨਾਲ, ਰਸਦ ਦੇ ਨਾਲ ਭਰ ਲਏ ਤੇ ਰਵਾਨਾ ਕਰ ਦਿੱਤੇ ਤ੍ਰਿਪੁਰਾ ਨੂੰ। ਤ੍ਰਿਪੁਰਾ ਦੇ ਵਿੱਚ ਜੋ ਹੜ੍ਹਾਂ ਦੇ ਕਰਕੇ ਤਬਾਹੀ ਆਈ ਆ, ਉਸ ਹੜ੍ਹਾਂ ਦੀ ਤਬਾਹੀ ਦੇ ਵਿੱਚ ਜੋ ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਉਹਨਾਂ ਲੋਕਾਂ ਦੀ ਮਦਦ ਕਰਨ ਦੇ ਲਈ ਤਾਂ ਪਟਿਆਲਾ ਤੋਂ, ਪਟਿਆਲਾ ਦੇ ਰਿਸ਼ੀ ਕਲੋਨੀ ਦੇ ਵਿੱਚ ਜੋ Khalsa Aid ਦਾ ਮੁੱਖ ਦਫ਼ਤਰ ਹੈ, ਉੱਥੋਂ ਟਰੱਕ ਭਰ ਕੇ ਸਮਾਨ ਦੇ, ਰਸਦ ਦੇ, ਬਿਸਤਰੇ, ਗੱਦੇ ਜਿਹੜੇ ਨੇ ਉਹਨਾਂ ਤੱਕ ਪਹੁੰਚਾਏ ਜਾ ਰਹੇ ਨੇ ਤਾਂ ਜੋ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਕੁਦਰਤ ਦੀ ਕਰੋਪੀ ਆ, ਕੁਦਰਤ ਦੀ ਮਾਰ ਹੈ, ਕੁਦਰਤ ਦਾ ਕਹਿਰ ਹੈ, ਪਰ ਅਜਿਹੇ ਦੇ ਵਿੱਚ ਇਨਸਾਨ ਜਿਹੜੇ ਨੇ ਉਹ ਇਨਸਾਨਾਂ ਦੇ ਕੰਮ ਆਉਂਦੇ ਨੇ। ਤਾਂ Khalsa Aid ਹਮੇਸ਼ਾ ਹਰ ਕਿਤੇ ਵੀ, ਭਾਵੇਂ ਕਿ ਪਿਛਲੇ ਸਾਲ ਜੋ Punjab ਦੇ ਵਿੱਚ ਹੜ੍ਹ ਆਇਆ, ਉਹਨਾਂ ਹੜ੍ਹਾਂ ਦੇ ਵਿੱਚ ਲੋਕਾਂ ਦੇ ਘਰਾਂ ਤੱਕ ਸਮਾਨ ਪਹੁੰਚਾਉਣ ਦਾ ਜਿਨ੍ਹਾਂ ਦੇ ਵੱਲੋਂ ਕੰਮ ਕੀਤਾ ਗਿਆ, ਤੇ ਹੁਣ ਤ੍ਰਿਪੁਰਾ ਦੇ ਵਿੱਚ ਹੜ੍ਹਾਂ ਤੋਂ ਬਾਅਦ ਜੋ ਹਾਲਾਤ ਨੇ ਤਾਂ ਲੋਕ ਰੋਟੀ ਨੂੰ ਵੀ ਤਰਸਣ ਲੱਗ ਪਏ ਨੇ, ਰੋਟੀ ਨੂੰ ਮੋਹਤਾਜ ਹੋ ਪਏ ਨੇ। ਤਾਂ ਉਹਨਾਂ ਲੋਕਾਂ ਦੇ ਲਈ Khalsa Aid ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇਹ ਸਮਾਨ ਭੇਜਿਆ। ਇਸ ਬਾਬਤ ਜਿਹੜੇ ਨੇ Khalsa Aid ਦੇ ਮੈਂਬਰ ਨੇ, ਉਹਨਾਂ ਦੇ ਨਾਲ ਸਾਡੇ ਸਹਿਯੋਗੀ ਸੰਦੀਪ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤ੍ਰਿਪੁਰਾ ਦੇ ਵਿੱਚ ਕੁਦਰਤੀ ਆਫਤ ਆਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਦੇ ਟਰੱਕ ਰਵਾਨਾ ਕੀਤੇ ਨੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਹਿ ਰਹੇ ਨੇ Khalsa Aid ਦੇ ਮੈਂਬਰ।
ਇਹ ਜਿਹੜੇ ਟਰੱਕ ਆ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਤ੍ਰਿਪੁਰਾ ਦੇ ਵਿੱਚ ਸਾਊਥ ਦੇ ਵਿੱਚ ਹੜ੍ਹ ਆਏ ਸੀ, ਉੱਥੋਂ ਦੇ ਜਿਹੜੇ ਵਸਨੀਕ ਆ ਉਹਨਾਂ ਵੱਲੋਂ ਰਿਕੁਐਸਟ ਆਈ ਸੀ Khalsa Aid ਨੂੰ ਵੀ ਸਾਡੀ ਆਣ ਕੇ ਇੱਥੇ ਮਦਦ ਕੀਤੀ ਜਾਵੇ। ਜਿਸ ਤਰ੍ਹਾਂ Khalsa Aid ਨੂੰ ਪੱਚੀ ਸਾਲ ਐਰਕਾ ਪੂਰੇ ਹੋਏ ਆ, ਇਹ ਜਿੱਥੇ ਵੀ ਕਿਤੇ ਇੱਦਾਂ ਦੀ ਕੁਦਰਤੀ ਆਫਤ ਆਉਂਦੀ ਆ, ਉੱਥੇ ਸਭ ਤੋਂ ਮੂਹਰੇ ਹੋ ਕੇ ਅੱਗੇ ਆਉਂਦਾ ਵਾ। ਜੋ ਸਾਡੀ ਫਿਰ ਟੀਮ ਉੱਥੇ ਜਾ ਕੇ ਉਹਨਾਂ ਅਸੈਸਮੈਂਟ ਕੀਤੀ ਆ ਵੀ ਕਿਸ ਚੀਜ਼ ਦੀ ਲੋੜ ਆ, ਉਹਨਾਂ ਪਰਿਵਾਰਾਂ ਨੂੰ ਕਿਸ ਚੀਜ਼ ਦੀ ਲੋੜ ਆ, ਉਹਦੇ ਹਿਸਾਬ ਦੇ ਨਾਲ ਅੱਜ ਅਸੀਂ ਇੱਥੋਂ ਤਿੰਨ ਗੱਡੀਆਂ ਜਿਹੜੀਆਂ ਸਮਾਨ ਦੀਆਂ ਲੋਡ ਕਰਕੇ ਭੇਜ ਰਹੇ ਹਾਂ। ਇਹਨਾਂ ਦੇ ਵਿੱਚ ਉਹਨਾਂ ਦੀਆਂ ਜ਼ਰੂਰੀ ਵਸਤੂਆਂ ਵਾ, ਗੱਦੇ ਆ, ਤੇ ਕੰਬਲ ਆ, ਭਾਂਡੇ ਆ ਅਤੇ ਗਲੂਕੋਜ਼ ਆ, ਹੋਰ ਕਈ ਆਈਟਮਾਂ ਇਹਨਾਂ ਦੇ ਵਿੱਚ ਜਿਹੜੇ ਅਸੀਂ ਐਡ ਕਰਕੇ ਭੇਜੀਆਂ ਵਾ। ਓਡੋਮੋਸ ਆ, ਜੋ ਉਹਨਾਂ ਨੂੰ ਉੱਥੇ ਲੋੜ ਆ, ਤਰਪਾਲਾਂ ਵਾ, ਜਿਹਨਾਂ ਜਿਹਨਾਂ ਚੀਜ਼ਾਂ ਦੀ ਲੋੜ ਆ, ਉੱਥੇ ਪ੍ਰਸ਼ਾਸਨ ਵੀ ਉਹਨਾਂ ਦੀ ਸਪੋਰਟ ਕਰ ਰਿਹਾ ਵਾ। ਜਿਹੜੀ ਕਿਸ ਚੀਜ਼ ਦੀ ਗੈਪ ਸੀ, ਉਹ ਅਸੀਂ Khalsa Aid ਵੱਲੋਂ ਇਸ ਚੀਜ਼ ਨੂੰ ਪੂਰਾ ਕਰ ਰਹੇ ਹਾਂ।
Khalsa Aid ਵੱਲੋਂ ਹੋਰ ਕਿਹੜੀ ਸਰਵਿਸਾਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਪਹੁੰਚਾਈ ਜਾ ਰਹੀਆਂ? ਜਿਵੇਂ ਮੈਡੀਕਲ ਹੋ ਗਿਆ, ਹੋਰ?
ਉਸ ਜਗ੍ਹਾ 'ਤੇ ਇੱਥੇ Punjab ਦੇ ਵਿੱਚ ਜਿਹੜੇ Khalsa Aid ਨੂੰ ਜਿਹੜੇ ਕੰਮ ਕਰ ਰਹੀ ਆ ਅਤੇ ਐਜੂਕੇਸ਼ਨ 'ਤੇ, ਮੈਡੀਕਲ 'ਤੇ। ਹੁਣ ਇੱਕ Khalsa Aid ਨੇ ਜਿਹੜਾ ਪਟਿਆਲੇ ਦੇ ਵਿੱਚ ਆਪਣਾ ਹੈਲਥ ਸੈਂਟਰ ਓਪਨ ਕੀਤਾ ਵਾ। ਪਹਿਲਾਂ ਪੂਰੇ Punjab 'ਚ ਕਿਤਿਓਂ ਵੀ ਜਾਂ ਪੈਨ ਇੰਡੀਆ 'ਚ ਕਿਤਿਓਂ ਵੀ ਕੇਸ ਆਉਂਦੇ ਸੀ, ਉਹ ਜਿਹੜੇ ਅਸੀਂ ਮੈਡੀਕਲ 'ਚ ਸਪੋਰਟ ਕਰਦੇ ਸਾਂ, ਐਜੂਕੇਸ਼ਨ 'ਚ, ਪਲੱਸ ਸ਼ਹੀਦ ਪਰਿਵਾਰਾਂ ਦੇ ਆ। ਜਿਹੜਾ ਪਿਛਲੇ ਦੋ ਹਜ਼ਾਰ ਚੌਦਾਂ ਨਵੰਬਰ ਦੋ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇੱਕ ਪ੍ਰੋਜੈਕਟ ਮੁੜ ਵਸੇਬਾ ਚੱਲਿਆ ਸੀ, ਜਿਹੜੇ ਪਿਛਲੇ ਦੋ ਹਜ਼ਾਰ ਤੇਈ 'ਚ Punjab 'ਚ ਹੜ੍ਹ ਆਏ ਸੀ, ਉਹਨਾਂ 'ਤੇ ਅਜੇ ਵੀ ਕੰਮ ਚੱਲ ਰਿਹਾ ਵਾ। ਤਰਨਤਾਰਨ ਡਿਸਟ੍ਰਿਕਟ ਵਿੱਚ ਕਪੂਰਥਲੇ ਦੇ ਵਿੱਚ ਜਿਹੜਾ ਪੰਤਾਲੀ ਕਿਲੋਮੀਟਰ ਲੰਮਾ ਬੰਨ੍ਹ ਆ, ਉਹਦੀ ਜਿਹੜੇ ਆ ਕੰਮ ਵੀ Khalsa Aid ਵੱਲੋਂ ਕੀਤਾ ਗਿਆ। ਅਜੇ ਵੀ ਉੱਥੇ ਮਸ਼ੀਨਾਂ ਚੱਲ ਰਹੀਆਂ ਸਾਡੀਆਂ।